ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਲਈ ਰਿਸ਼ਤਾ ਪੱਕਾ ਹੋਣ ਵਿੱਚ ਵਾਰ-ਵਾਰ ਅੜਚਣਾਂ ਆ ਰਹੀਆਂ ਹਨ, ਬੱਚਿਆਂ ਦੀ ਉਮਰ ਨਿਕਲਦੀ ਜਾ ਰਹੀ ਹੈ, ਵਿਆਹ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ, ਤੁਹਾਡੇ ਬੱਚਿਆਂ ਨੂੰ ਮਨਚਾਹਿਆ ਰਿਸ਼ਤਾ ਨਹੀਂ ਮਿਲ ਪਾ ਰਿਹਾ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਸਾਧ ਸੰਗਤ ਜੀ, 29 ਜਨਵਰੀ 2026 ਏਕਾਦਸ਼ੀ ਦੇ ਦਿਨ ਕੀਤਾ ਗਿਆ ਛੋਟਾ ਜਿਹਾ ਉਪਾਅ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਆ ਰਹੀ ਵੱਡੀ ਤੋਂ ਵੱਡੀ ਅੜਚਣ ਨੂੰ ਦੂਰ ਕਰ ਦੇਵੇਗਾ ਤੇ ਜਲਦ ਵਿਆਹ ਹੋਣ ਦਾ ਇੱਕ ਪ੍ਰਬਲ ਯੋਗ ਬਣਾ ਦੇਵੇਗਾ। ਸੰਗਤ ਜੀ, ਵੈਸੇ ਤਾਂ ਇਹ ਉਪਾਅ ਬੱਚੇ ਜੇਕਰ ਖੁਦ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ, ਲੇਕਿਨ ਜੇਕਰ ਬੱਚਿਆਂ ਦੀ ਮਾਂ ਇਹ ਉਪਾਅ ਕਰਦੀ ਹੈ ਤਾਂ ਇਸ ਦਾ ਜੋ ਰਿਜ਼ਲਟ ਹੈ ਉਹ 100% ਤੁਹਾਨੂੰ ਮਿਲ ਜਾਵੇਗਾ। ਸੰਗਤ ਜੀ, ਕਈ ਵਾਰ ਸਿਚੁਏਸ਼ਨ ਕੀ ਹੁੰਦੀ ਹੈ ਕਿ ਤੁਹਾਡੇ ਜੋ ਬੱਚੇ ਹਨ ਉਹਨਾਂ ਦੇ ਵਿਆਹ ਲਈ ਰਿਸ਼ਤੇ ਤਾਂ ਬਹੁਤ ਸਾਰੇ ਆਉਣਗੇ, ਗੱਲਾਂ ਵੀ ਕਈ ਜਗ੍ਹਾ ਤੋਂ ਚੱਲਣਗੀਆਂ, ਲੇਕਿਨ ਚਲਦਿਆਂ ਚਲਦਿਆਂ ਗੱਲਾਂ ਵਿਚਾਲੇ ਰੁਕ ਜਾਣਗੀਆਂ, ਮਨਚਾਹਿਆ ਰਿਸ਼ਤਾ ਨਹੀਂ ਮਿਲ ਪਾਵੇਗਾ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਲੇਕਿਨ ਕਿਸੇ ਵੀ ਪ੍ਰਕਾਰ ਦਾ ਪੋਜ਼ੀਟਿਵ ਰਿਪਲਾਈ ਸਾਹਮਣੇ ਤੋਂ ਤੁਹਾਨੂੰ ਮਿਲ ਨਹੀਂ ਪਾਵੇਗਾ। ਤੁਸੀਂ ਇੰਤਜ਼ਾਰ ਕਰਦੇ ਰਹੋਗੇ, ਜਦ ਕਿ ਤੁਹਾਡੇ ਬੱਚੇ ਦੇਖਣ ਵਿੱਚ ਸੁੰਦਰ ਹਨ, ਚੰਗੀ ਖਾਸੀ ਉਹਨਾਂ ਦੀ ਜੋਬ ਹੋ ਸਕਦੀ ਹੈ ਜਾਂ ਫਿਰ ਆਪਣਾ ਖੁਦ ਦਾ ਬਿਜ਼ਨਸ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਡਾ ਬੈਕਗਰਾਉਂਡ ਵੀ ਕਾਫੀ ਚੰਗਾ ਹੋ ਸਕਦਾ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਬੱਚਿਆਂ ਦੇ ਵਿਆਹ ਵਿੱਚ ਲਗਾਤਾਰ ਦੇਰੀ ਬਣੀ ਹੈ ਤਾਂ ਅਜਿਹੀ ਸਿਚੁਏਸ਼ਨ ਵਿੱਚ ਬੱਚੇ ਤਾਂ ਪਰੇਸ਼ਾਨ ਹੁੰਦੇ ਹੀ ਹਨ, ਲੇਕਿਨ ਬੱਚਿਆਂ ਤੋਂ ਕਿਤੇ ਜ਼ਿਆਦਾ ਪਰੇਸ਼ਾਨ ਮਾਤਾ ਪਿਤਾ ਹੋ ਜਾਂਦੇ ਹਨ, ਕਿਉਂਕਿ ਹਰ ਮਾਤਾ ਪਿਤਾ ਇਹੀ ਚਾਹੁੰਦਾ ਹੈ ਕਿ ਬੱਚਿਆਂ ਦਾ ਵਿਆਹ ਸਮੇਂ ਸਿਰ ਹੋ ਜਾਵੇ, ਉਹਨਾਂ ਨੂੰ ਇੱਕ ਅਜਿਹਾ ਜੀਵਨ ਸਾਥੀ ਮਿਲ ਜਾਵੇ ਜੋ ਜੀਵਨ ਭਰ ਉਹਨਾਂ ਦਾ ਸਾਥ ਨਿਭਾ ਸਕੇ। ਤਾਂ ਸਾਧ ਸੰਗਤ ਜੀ, ਜੇਕਰ ਇਸ ਪ੍ਰਕਾਰ ਦੀਆਂ ਸਮੱਸਿਆਵਾਂ ਨਾਲ ਤੁਸੀਂ ਜੂਝ ਰਹੇ ਹੋ ਤਾਂ ਚਿੰਤਾ ਕਰਨ ਦੀ ਲੋੜ ਨਹੀਂ ਹੈ। ਵੀਡੀਓ ਵਿੱਚ ਬਣੇ ਰਹੋ, ਉਪਾਅ ਦੱਸਣ ਜਾ ਰਹੇ ਹਾਂ। ਉਪਾਅ ਦੱਸਣ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਅਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਕੇ ਰੱਖੋ ਤਾਂ ਕਿ ਸਾਡੀ ਆਉਣ ਵਾਲੀ ਜੋ ਨਵੀਂ ਵੀਡੀਓ ਹੈ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਹੀ ਮਿਲ ਜਾਵੇ ਅਤੇ ਆਸਾਨੀ ਨਾਲ ਤੁਸੀਂ ਸਾਡੀ ਹਰ ਵੀਡੀਓ ਨੂੰ ਦੇਖ ਸਕੋ। ਪਿਆਰੀ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਰਵਾਰ ਦਾ ਦਿਨ ਹੈ ਤੇ 29 ਜਨਵਰੀ ਨੂੰ ਜਇਆ ਏਕਾਦਸ਼ੀ ਦਾ ਦਿਨ, ਜਇਆ ਏਕਾਦਸ਼ੀ ਇਸ ਦਿਨ ਬਣ ਰਹੀ ਹੈ। ਤਾਂ ਇਹ ਉਪਾਅ ਤੁਸੀਂ ਕੋਸ਼ਿਸ਼ ਕਰੋ ਸਵੇਰ ਦੇ ਸਮੇਂ ਕਰਨ ਦੀ, ਤੇ ਸਵੇਰ ਦਾ ਮਤਲਬ ਦੁਪਹਿਰ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਉਪਾਅ ਨੂੰ ਕਰ ਦੇਣਾ ਹੈ। ਕਰਨਾ ਕੀ ਹੋਵੇਗਾ ਸੰਗਤ ਜੀ, ਜਿਸ ਪ੍ਰਕਾਰ ਨਾਲ ਤੁਸੀਂ ਆਪਣੇ ਘਰ ਵਿੱਚ ਹਰ ਰੋਜ਼ ਰੋਟੀਆਂ ਬਣਾਉਂਦੇ ਹੋ, ਤੁਸੀਂ ਕਣਕ ਦੀਆਂ ਰੋਟੀਆਂ ਬਣਾਉਂਦੇ ਹੋਵੋਗੇ ਜ਼ਿਆਦਾਤਰ, ਤਾਂ ਇੱਕ ਕਣਕ ਦੇ ਆਟੇ ਦੀ ਰੋਟੀ ਤੁਸੀਂ ਲੈਣੀ ਹੈ। ਵਿਸ਼ੇਸ਼ ਕਰਕੇ ਜੋ ਮਾਤਾਵਾਂ ਭੈਣਾਂ ਹਨ, ਮੈਂ ਉਹਨਾਂ ਨੂੰ ਇਹ ਦੱਸ ਰਹੀ ਹਾਂ ਕਿ ਕਿਸ ਪ੍ਰਕਾਰ ਨਾਲ ਇਹ ਉਪਾਅ ਕਰਨਾ ਹੈ। ਕਣਕ ਦੇ ਆਟੇ ਦੀ ਇੱਕ ਰੋਟੀ ਤੁਸੀਂ ਲੈਣੀ ਹੈ ਤੇ ਰੋਟੀ ਨੂੰ ਘਿਓ ਨਾਲ ਚੰਗੀ ਤਰ੍ਹਾਂ ਚੋਪੜ ਲੈਣਾ ਹੈ। ਚੋਪੜਨ ਤੋਂ ਬਾਅਦ ਉਸ ਰੋਟੀ ਤੇ ਹਲਦੀ ਦੀ ਸਹਾਇਤਾ ਨਾਲ ਇੱਕ ਸਵਸਤਿਕ ਬਣਾਉਣਾ ਹੈ। ਸਵਸਤਿਕ ਦਾ ਚਿੰਨ੍ਹ ਬਣਾ ਲੈਣਾ ਹੈ। ਕਿਹੜੀ ਉਂਗਲ ਨਾਲ? ਇਹ ਜੋ ਅਨਾਮਿਕਾ ਉਂਗਲ ਹੈ, ਜਿਸ ਨੂੰ ਰਿੰਗ ਫਿੰਗਰ ਬੋਲਦੇ ਹਨ, ਤਾਂ ਇਸ ਉਂਗਲ ਦੀ ਸਹਾਇਤਾ ਨਾਲ, ਹਲਦੀ ਦੀ ਸਹਾਇਤਾ ਨਾਲ ਤੁਸੀਂ ਇਸ ਰੋਟੀ ਤੇ ਇੱਕ ਸਵਸਤਿਕ ਦਾ ਚਿੰਨ੍ਹ ਬਣਾ ਲੈਣਾ ਹੈ। ਰੋਟੀ ਲੈਣੀ ਹੈ ਤੇ ਘਿਓ ਨਾਲ ਚੋਪੜਨਾ ਹੈ ਤੇ ਹਲਦੀ ਦੀ ਸਹਾਇਤਾ ਨਾਲ ਉਸ ਦੇ ਉੱਪਰ ਸਵਸਤਿਕ ਦਾ ਇੱਕ ਚਿੰਨ੍ਹ ਬਣਾ ਲੈਣਾ ਹੈ। ਹੁਣ ਇਸ ਸਵਸਤਿਕ ਦੇ ਚਿੰਨ੍ਹ ਤੇ ਤੁਸੀਂ ਕੀ ਰੱਖਣਾ ਹੈ? ਚਨੇ ਦੀ ਦਾਲ ਦੇ ਕੁਝ ਦਾਣੇ ਤੇ ਕੁਝ ਦਾਣੇ, ਕਿੰਨੇ ਦਾਣੇ, ਯਾਨੀ ਕਿ ਤੁਹਾਡਾ ਜੋ ਬੱਚਾ ਹੈ, ਚਾਹੇ ਉਹ ਲੜਕਾ ਹੋਵੇ ਲੜਕੀ ਹੋਵੇ, ਤੁਸੀਂ ਦੇਖ ਲਓ ਉਹ ਕਿਸ ਉਮਰ ਵਿੱਚ ਚੱਲ ਰਹੇ ਹਨ। ਸਪੋਜ਼ ਕਰੋ ਕਿ ਤੁਹਾਡਾ ਜੋ ਬੱਚਾ ਹੈ ਉਹ 25 ਸਾਲ ਦਾ ਹੋ ਗਿਆ ਹੈ ਅਤੇ 26ਵੀਂ ਸਾਲ ਵਿੱਚ ਚੱਲ ਰਿਹਾ ਹੈ, ਤਾਂ ਫਿਰ ਕੀ ਕਰਨਾ ਹੈ? 26 ਦਾਣੇ ਇੱਥੇ ਰੱਖਣੇ ਹਨ। ਸਪੋਜ਼ ਕਰੋ ਕਿ ਤੁਹਾਡਾ ਜੋ ਬੱਚਾ ਹੈ ਉਹ 30 ਸਾਲ ਦਾ ਹੋ ਗਿਆ ਹੈ ਤਾਂ 31ਵੀਂ ਸਾਲ ਚੱਲ ਰਿਹਾ ਹੈ, ਤਾਂ ਫਿਰ ਕਿੰਨੇ ਦਾਣੇ ਰੱਖਣੇ ਹਨ? 31 ਦਾਣੇ। ਯਾਨੀ ਕਿ ਸਿੱਧੀ ਜਿਹੀ ਗੱਲ ਹੈ, ਜਿਸ ਉੱਪਰ ਅਜੇ ਚੱਲ ਰਿਹਾ ਹੈ, ਜੋ ਉਮਰ ਬੀਤ ਗਈ ਹੈ ਉਸ ਨੂੰ ਤੁਸੀਂ ਭੁੱਲ ਜਾਓ। ਜਿਸ ਉਮਰ ਵਿੱਚ ਅਜੇ ਚੱਲ ਰਿਹਾ ਹੈ ਤਾਂ ਓਨੇ ਦਾਣੇ ਚਨੇ ਦੀ ਦਾਲ ਦੇ ਤੁਸੀਂ ਰੱਖ ਲੈਣੇ ਹਨ। ਤੇ ਜੇਕਰ ਤੁਹਾਨੂੰ ਕਨਫਰਮ ਨਹੀਂ ਪਤਾ ਕਿ ਵਾਸਤਵ ਵਿੱਚ ਤੁਹਾਡਾ ਜੋ ਬੱਚਾ ਹੈ ਉਹ ਕਿਸ ਉਮਰ ਵਿੱਚ ਚੱਲ ਰਿਹਾ ਹੈ, ਕਿਉਂਕਿ ਬਹੁਤ ਸਾਰੇ ਅਜਿਹੇ ਮਾਤਾ ਪਿਤਾ ਹਨ ਜਿਨ੍ਹਾਂ ਕੋਲ ਬੱਚਿਆਂ ਦੀ ਡੇਟ ਆਫ ਬਰਥ ਨਹੀਂ ਹੈ, ਤਾਂ ਉਹਨਾਂ ਨੂੰ ਆਈਡੀਆ ਨਹੀਂ ਹੁੰਦਾ, ਤਾਂ ਬਸ ਉਹ ਆਈਡੀਆ ਨਾਲ ਹੀ ਮਤਲਬ ਦੱਸਦੇ ਹਨ ਕਿ ਬੱਚਾ ਲਗਭਗ ਇੰਨੇ ਸਾਲ ਦਾ ਹੋ ਗਿਆ ਹੈ। ਤਾਂ ਤੁਸੀਂ ਦੇਖ ਲੈਣਾ ਤੁਹਾਡਾ ਬੱਚਾ ਜੋ ਹੈ, ਚਾਹੇ ਉਹ ਲੜਕਾ ਹੋਵੇ ਲੜਕੀ ਹੋਵੇ, ਲਗਭਗ ਕਿੰਨੇ ਸਾਲ ਦਾ ਹੋ ਗਿਆ ਹੈ। ਤਾਂ ਓਨੇ ਹੀ ਚਨੇ ਦੀ ਦਾਲ ਦੇ ਦਾਣੇ ਤੁਸੀਂ ਰੋਟੀ ਦੇ ਉੱਪਰ ਸਵਾਸਤਿਕ ਦੇ ਉੱਪਰ ਰੱਖ ਲੈਣੇ ਹਨ। ਅਤੇ ਕੀ ਕਰਨਾ ਹੈ? ਇੱਕ ਗੁੜ ਦਾ ਟੁਕੜਾ ਤੁਸੀਂ ਲੈਣਾ ਹੈ। ਜ਼ਿਆਦਾ ਵੱਡਾ ਗੁੜ ਦਾ ਟੁਕੜਾ ਲੈਣ ਦੀ ਲੋੜ ਨਹੀਂ ਹੈ, ਇੰਨਾ ਕੁ ਤੁਸੀਂ ਲੈ ਲਓ ਕਿ 50 ਗ੍ਰਾਮ ਦੇ ਲਗਭਗ ਇੱਕ ਗੁੜ ਦਾ ਟੁਕੜਾ ਚਨੇ ਦੀ ਦਾਲ ਦੇ ਉੱਪਰ ਤੁਸੀਂ ਰੱਖ ਲੈਣਾ ਹੈ ਅਤੇ ਫਿਰ ਇਸ ਰੋਟੀ ਨੂੰ ਇਸ ਪ੍ਰਕਾਰ ਨਾਲ ਫੋਲਡ ਕਰ ਲੈਣਾ ਹੈ। ਕਿਵੇਂ ਕਰਨਾ ਹੈ ਰੋਟੀ? ਐਵੇਂ ਹੈ ਕਿ ਤੁਸੀਂ ਸਮਾਨ ਰੱਖ ਲਿਆ ਤੇ ਹੁਣ ਰੱਖਣ ਤੋਂ ਬਾਅਦ ਇਸ ਨੂੰ ਇਸ ਪ੍ਰਕਾਰ ਨਾਲ ਫੋਲਡ ਕਰ ਲੈਣਾ ਹੈ ਰੋਟੀ ਨੂੰ ਅਤੇ ਫਿਰ ਆਪਣੀ ਮਨੋਕਾਮਨਾ ਤੁਸੀਂ ਬੋਲਣੀ ਹੈ। ਸ਼੍ਰੀ ਵਿਸ਼ਨੂੰ ਭਗਵਾਨ ਤੋਂ ਤੁਸੀਂ ਪ੍ਰਾਰਥਨਾ ਕਰਨੀ ਹੈ ਆਪਣੇ ਬੱਚਿਆਂ ਦੇ ਜਲਦੀ ਵਿਆਹ ਹੋਣ ਲਈ। ਬਿਲਕੁਲ ਧਿਆਨ ਵਿੱਚ ਹੋ ਕੇ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ, ਭਾਵ ਦੇ ਨਾਲ, ਮਨ ਦੇ ਨਾਲ ਪ੍ਰਾਰਥਨਾ ਤੁਸੀਂ ਕਰਨੀ ਹੈ। ਉਸ ਤੋਂ ਬਾਅਦ ਕੀ ਕਰਨਾ ਹੈ ਕਿ ਤੁਹਾਡਾ ਜੋ ਬੱਚਾ, ਚਾਹੇ ਲੜਕਾ ਹੋਵੇ ਜਾਂ ਲੜਕੀ ਹੋਵੇ, ਜਿਸ ਦੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ, ਤਾਂ ਤੁਹਾਡਾ ਜੋ ਬੱਚਾ ਹੈ ਉਸਦੇ ਮੱਥੇ ਨਾਲ ਇਸ ਰੋਟੀ ਨੂੰ ਇੱਕ ਵਾਰ ਟੱਚ ਕਰਵਾ ਲਓ।
ਜੇਕਰ ਬੱਚੇ ਘਰ ਵਿੱਚ ਉਪਲਬਧ ਹਨ ਤਾਂ, ਜੇਕਰ ਬੱਚੇ ਘਰ ਵਿੱਚ ਨਹੀਂ ਹਨ ਤਾਂ ਕਿਤੇ ਬਾਹਰ ਹਨ, ਤਾਂ ਫਿਰ ਬੱਚਿਆਂ ਦੀ ਕੋਈ ਨਾ ਕੋਈ ਫੋਟੋ ਜ਼ਰੂਰ ਹੋਵੇਗੀ। ਫੋਟੋ ਨਾਲ ਇੱਕ ਵਾਰ ਇਸ ਰੋਟੀ ਨੂੰ ਟੱਚ ਕਰਵਾ ਲਓ, ਟੱਚ ਯਾਨੀ ਕਿ ਛੁਹਾ ਲਓ। ਤੇ ਉਸ ਤੋਂ ਬਾਅਦ ਕੀ ਕਰਨਾ ਹੈ ਕਿ ਉਸ ਤੋਂ ਬਾਅਦ ਇਸ ਰੋਟੀ ਨੂੰ ਗਊ ਮਾਤਾ ਨੂੰ ਖਵਾ ਦੇਣਾ ਹੈ। ਗਊ ਮਾਤਾ ਕਿਹੋ ਜਿਹੀ ਹੋਣੀ ਚਾਹੀਦੀ ਹੈ? ਕਾਲੇ ਰੰਗ ਦੀ ਗਊ ਮਾਤਾ ਨੂੰ ਨਹੀਂ ਖਵਾਉਣਾ। ਕੋਸ਼ਿਸ਼ ਕਰੋ ਕਿ ਦੇਸੀ ਗਾਂ ਨੂੰ ਖਵਾਉਣ ਦੀ। ਹੁਣ ਦੇਸੀ ਗਾਂ ਦੀ ਪਛਾਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੇਸੀ ਗਾਂ ਦੀ ਕਮਰ 'ਤੇ ਇੱਕ ਕੁੰਭ ਜਿਹਾ ਹੁੰਦਾ ਹੈ, ਇੱਕ ਕੁੱਬ ਜਿਹਾ ਹੁੰਦਾ ਹੈ ਤੇ ਉੱਭਰੀ ਹੋਈ ਜਗ੍ਹਾ ਹੁੰਦੀ ਹੈ ਤੇ ਉਸ ਦੀ ਗਰਦਨ ਦੇ ਨੀਚੇ ਇੱਕ ਝਾਲਰ ਜਿਹੀ ਹੁੰਦੀ ਹੈ, ਚਮੜੀ ਲਟਕੀ ਹੁੰਦੀ ਹੈ, ਜ਼ਿਆਦਾ ਲੰਬੀ ਚਮੜੀ ਲਟਕੀ ਰਹਿੰਦੀ ਹੈ। ਤਾਂ ਇਸ ਪ੍ਰਕਾਰ ਨਾਲ ਤੁਸੀਂ ਦੇਸੀ ਗਾਂ ਦੀ ਪਹਿਚਾਣ ਕਰ ਸਕਦੇ ਹੋ। ਇਹ ਦੇਸੀ ਗਾਂ ਚਿੱਟੇ ਰੰਗ ਦੀ ਵੀ ਹੋ ਸਕਦੀ ਹੈ, ਪੀਲੇ ਰੰਗ ਦੀ ਵੀ ਹੋ ਸਕਦੀ ਹੈ, ਤੁਸੀਂ ਦੇਖ ਲੈਣਾ। ਬਸ ਕੋਸ਼ਿਸ਼ ਇਹ ਕਰਨੀ ਕਿ ਜੋ ਕਾਲੇ ਰੰਗ ਦੀ ਗਾਂ ਹੈ ਉਸ ਨੂੰ ਤੁਸੀਂ ਨਾ ਖਿਲਾਓ, ਬਾਕੀ ਕਿਸੇ ਵੀ ਗਾਂ ਨੂੰ ਤੁਸੀਂ ਇਹ ਰੋਟੀ ਖਵਾ ਸਕਦੇ ਹੋ। ਕੋਸ਼ਿਸ਼ ਇਹ ਕਰਨੀ ਹੈ ਕਿ ਤੁਸੀਂ ਇਹ ਰੋਟੀ ਦੇਸੀ ਗਾਂ ਨੂੰ ਹੀ ਖਵਾਓ। ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹਾਂਗੀ, ਤੁਸੀਂ ਇਹ ਰੋਟੀ ਕਿਸੇ ਪਰਸਨਲ, ਕਿਸੇ ਨਿੱਜੀ ਗਾਂ ਨੂੰ ਨਾ ਖਵਾਓ, ਮਤਲਬ ਜੋ ਗਲੀਆਂ ਵਿੱਚ ਅਵਾਰਾ ਪਸ਼ੂਆਂ ਦੇ ਰੂਪ ਵਿੱਚ ਘੁੰਮਦੇ ਹਨ, ਜਾਂ ਤੁਸੀਂ ਉਹਨਾਂ ਨੂੰ ਖਵਾ ਦਿਓ ਤੇ ਜਾਂ ਫਿਰ ਤੁਹਾਡੇ ਆਸ-ਪਾਸ ਕੋਈ ਗਊਸ਼ਾਲਾ ਬਣੀ ਹੋਈ ਹੈ, ਉੱਥੇ ਜਾ ਕੇ ਤੁਸੀਂ ਖਵਾ ਦਿਓ। ਜੇਕਰ ਗਊਸ਼ਾਲਾ ਵੀ ਨਹੀਂ ਹੈ ਤੇ ਗਲੀਆਂ ਵਿੱਚ ਵੀ ਨਹੀਂ ਘੁੰਮਦੀ, ਤਾਂ ਫਿਰ ਕਿਸੇ ਪਰਸਨਲ ਗਾਂ ਨੂੰ ਵੀ ਤੁਸੀਂ ਖਵਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਇਸ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੋਣ ਵਾਲਾ। ਗਊ ਮਾਤਾ ਦੇ ਅੰਦਰ 33 ਕਰੋੜ ਦੇਵੀ ਦੇਵਤਿਆਂ ਦਾ ਨਿਵਾਸ ਹੈ ਤੇ ਜਦੋਂ ਤੁਸੀਂ ਆਪਣੀ ਮਨੋਕਾਮਨਾ ਬੋਲਦੇ ਹੋ ਤਾਂ ਰੋਟੀ ਗਊ ਮਾਤਾ ਨੂੰ ਖਵਾਓਗੇ ਤਾਂ ਤੁਹਾਡੀ ਜੋ ਮਨੋਕਾਮਨਾ ਹੈ, ਤੁਹਾਡੀ ਜੋ ਪ੍ਰਾਰਥਨਾ ਹੈ, ਉਹ 33 ਕਰੋੜ ਦੇਵੀ ਦੇਵਤਿਆਂ ਦੇ ਪਾਸ ਪਹੁੰਚ ਜਾਵੇਗੀ ਅਤੇ ਤੁਹਾਡਾ ਕੰਮ ਬਹੁਤ ਜਲਦੀ ਬਣ ਜਾਵੇਗਾ। ਤਾਂ ਇਸ ਪ੍ਰਕਾਰ ਨਾਲ ਇਹ ਉਪਾਅ ਕਰਨਾ ਹੈ। ਇੱਕ ਦਿਨ ਦਾ ਉਪਾਅ ਹੈ, ਸਰਲ ਉਪਾਅ ਹੈ, ਲੇਕਿਨ ਚਮਤਕਾਰੀ ਉਪਾਅ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਉਪਾਅ ਨੂੰ ਪੂਰੀ ਸ਼ਰਧਾ ਅਤੇ ਭਾਵਨਾ ਦੇ ਨਾਲ ਕਰ ਲੈਂਦੇ ਹੋ, ਜਲਦੀ ਵਿਆਹ ਹੋਣ ਲਈ ਜਲਦੀ ਵਿਆਹ ਤੁਹਾਡਾ ਹੋ ਜਾਵੇਗਾ। ਤੇ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ, ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।